ਜਲੰਧਰ ਦੇ ਵਿੱਚ ਚਰਚ ਤੇ ਹੋਏ ਹਮਲੇ ਦੌਰਾਨ ਗੰਭੀਰ ਜ਼ਖਮੀ ਹੋਏ ਪਾਦਰੀ ਦੀ ਲੁਧਿਆਣਾ ਦੇ ਸੀਐਮਸੀ ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਉਸ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਭੇਜ ਦਿੱਤਾ ਗਿਆ। ਇਸ ਮੌਕੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਸੀ, ਜਿਸ ਨੇ ਪੁਲਿਸ ਦੀ ਕਾਰਵਾਈ ਅਤੇ ਮਾਮਲੇ 'ਚ ਲੋਕਾਂ ਦੀ ਚੁੱਪ ਤੇ ਸਵਾਲ ਖੜ੍ਹੇ ਕੀਤੇ ਨੇ। ਪੀੜਤ ਪਰਿਵਾਰ ਅਤੇ ਹੋਰਨਾਂ ਨੇ ਦੱਸਿਆ ਕਿ ਚੌਵੀ ਜਨਵਰੀ ਨੂੰ ਜਲੰਧਰ ਦੇ ਵਿੱਚ ਇੱਕ ਚਰਚ ਦੇ ਵਿੱਚ ਪਾਦਰੀ ਤੇ ਜਾਨਲੇਵਾ ਹਮਲਾ ਹੋਇਆ ਸੀ, ਜਿਸ ਮਾਮਲੇ ਦੇ ਵਿੱਚ ਉਸ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਉਹਨਾਂ ਨੇ ਕਿਹਾ ਕਿ ਕਈ ਲੋਕਾਂ ਦੀ ਮੌਜੂਦਗੀ ਦੇ ਵਿੱਚ ਹੋਏ ਹਮਲੇ ਬਾਰੇ ਕੋਈ ਕੁਝ ਵੀ ਕਹਿਣ ਨੂੰ ਤਿਆਰ ਨਹੀਂ ਹੈ। ਉਹਨਾਂ ਦਾਅਵਾ ਕੀਤਾ ਕਿ ਮ੍ਰਿਤਕ ਪਾਦਰੀ ਦਾ ਕਿਸੇ ਨਾਲ ਕੋਈ ਵੀ ਲਾਗ ਡਾਟ ਨਹੀਂ ਸੀ ਅਤੇ ਦੂਜੇ ਪਾਸੇ ਲਾਸ਼ ਦਾ ਪੋਸਟਮਾਰਟਮ ਕਰਵਾਉਣ ਪਹੁੰਚੀ ਜਲੰਧਰ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪਾਦਰੀ ਦੀ ਮੌਤ ਤੋਂ ਬਾਅਦ ਹੁਣ ਇਸ ਮਾਮਲੇ ਦੇ ਵਿੱਚ ਧਾਰਾ ਤਿੰਨ ਸੌ ਦੋ ਜੋੜ ਦਿੱਤੀ ਗਈ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਜੀ?
ਜਸਵਿੰਦਰ ਮੇਰਾ ਨਾਮ।
ਕੀ ਮਾਮਲਾ ਸੀਗਾ ਜੀ ਇਹ ਤੁਹਾਡੇ ਬ੍ਰਦਰ ਸੀਗੇ, ਕੀ ਹੋਇਆ?
ਪਤਾ ਨਹੀਂ ਉਹਨਾਂ ਦੀ ਰੰਜਿਸ਼ ਸੀਗੀ ਕਿ ਕਿਹਦੀ ਸੀਗੀ, ਸਾਨੂੰ ਉਹਨਾਂ ਦੀ ਹੋਣੀ ਆ। ਮੇਰਾ ਭਰਾ ਕਿਤੇ ਕਦੇ ਕਿਸੇ ਨਾਲ ਨਹੀਂ ਲੜਦਾ ਸੀ, ਕਦੇ ਕਿਸੇ ਨਾਲ ਕਦੇ ਕਿਸੇ ਨੂੰ ਮਾੜਾ ਨਹੀਂ ਬੋਲਿਆ ਉਹਨੇ।
ਨਹੀਂ ਤਾਂ ਪਾਸਟਰ ਸੀਗੇ, ਇਹਨਾਂ ਦੀ ਕੀ ਰੰਜਿਸ਼ ਹੋ ਸਕਦੀ ਕਿਸੇ ਨਾਲ?
ਹੈਂ, ਪਤਾ ਨਹੀਂ ਕੀ ਰੰਜਿਸ਼ ਹੋ ਸਕਦੀ ਆ, ਪਤਾ ਨਹੀਂ ਮੈਨੂੰ ਤਾਂ।
ਕੋਈ ਜਗ੍ਹਾ ਦੀ ਰੰਜਿਸ਼ ਹੋਣੀ ਹੈ।
ਛੋਟ ਲੈ ਯਾਰ ਗੱਡੀ ਤੇ, ਛੋਟ ਲਓ ਗੱਡੀ ਤੋਂ। ਮੈਂ ਜੀ ਤੁਹਾਡਾ
ਮੇਰਾ ਨਾਮ ਏਸੀ ਦਇਆਚੰਦ ਹੈ ਜੀ।
ਸਰ, ਕੀ ਮਾਮਲਾ ਜਿਹੜਾ ਇਹ ਪਾਸਟਰ ਜੀ ਦੇ ਜਿਹੜਾ ਜਲੰਧਰ ਦੇ ਵਿੱਚ ਹਮਲਾ ਹੋਇਆ ਸੀ ਤੇ?
ਇਹ ਇਹ ਵੀਰਾ ਜੀ, ਪਹਿਲਾ ਮਾਮਲਾ ਜਿਹੜਾ ਇਹਨਾਂ ਦਾ ਕੋਈ ਰੰਜਿਸ਼ ਕਾਰਨ ਇਹਨਾਂ ਤੇ ਹਮਲਾ ਹੋਇਆ ਸੀਗਾ ਪਿਛਲੇ ਮਹੀਨੇ ਚੌਵੀ ਤਰੀਕ ਨੂੰ, ਉਹ ਪਰਚਾ ਦਰਜ ਸੀਗਾ ਤਿੰਨ ਸੌ ਸੱਤ 'ਚ, ਜਿਹੜੇ ਦੋਸ਼ੀ ਗ੍ਰਿਫਤਾਰ ਆ।
ਜੀ। ਅੱਛਾ ਜੀ।
ਇਹ ਹੁਣ ਇਹਨਾਂ ਦੇ ਚਾਰ ਦੋਸ਼ੀ ਗ੍ਰਿਫਤਾਰ ਆ।
ਕਿੰਨੇ ਬ- ਕਿੰਨੇ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ? ਚਾਰ ਦੋਸ਼ੀ, ਲੇਕਿਨ ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ ਲਗਾਏ ਜਾ ਰਹੇ ਵੀ ਸਾਨੂੰ ਕਿਸੇ ਵੀ ਦੋਸ਼ੀ ਬਾਰੇ ਨਹੀਂ ਦੱਸਿਆ ਵੀ ਕੋਈ ਅਰੈਸਟ ਕੀਤਾ ਤੇ ਨਾ ਹੀ ਕੋਈ ਅਹ, ਜਿਹੜਾ।
ਹਾਂਜੀ। ਨਹੀਂ, ਸਾਡੇ ਰਿਕਾਰਡ 'ਤੇ ਜਾ ਕੇ ਦੇਖ ਲੈਣਾ, ਅਸੀਂ ਤਾਂ ਸਾਰਿਆਂ ਨੂੰ ਦੱਸ ਰਹੇ ਹਾਂ ਵੀ ਜਿਹੜੇ ਗ੍ਰਿਫਤਾਰ ਆ।
ਅੱਛਾ ਜੀ। ਤੇ ਸਰ, ਅੱਜ ਜਿਹੜੀ ਡੈਥ ਹੋ ਗਈ ਉਹਨਾਂ ਦੇ ਪਾਸਟਰ ਜੀ ਦੀ?
ਇਹ ਸੀ ਐਮ ਸੀ ਦਾਖਲ ਸੀਗੇ ਇੱਥੇ, ਇਲਾਜ ਦੌਰਾਨ ਇਹਨਾਂ ਦੀ ਜਿਹੜੀ ਆ ਮੌਤ ਹੋ ਗਈ ਸੀਗੀ। ਅੱਜ ਇਹਨਾਂ ਦਾ ਪੋਸਟਮਾਰਟਮ ਜਿਹੜਾ ਕਰਾ ਕੇ ਤਾਂ ਲਾਸ਼ ਜਿਹੜੀ ਹਵਾਲੇ ਵਾਰਸਾਂ ਕਰ ਦਿੱਤੀ ਹੈ।
ਅੱਛਾ ਜੀ। ਅੱਛਾ ਜੀ।
ਬਾਕੀ ਜਿਹੜੀ ਅਗਲੀ ਕਾਰਵਾਈ ਹੈ, ਤਫਤੀਸ਼ ਜਿਹੜੀ ਅਮਲ ਚ ਲਿਆਵਾਂਗੇ।
ਤੇ ਸਰ, ਕੀ ਕਾਰਵਾਈ ਕੀਤੀ ਗਈ ਜਿਹੜੇ ਮੁਜਰਮ ਅਹ,
ਤਿੰਨ ਸੌ ਦੋ ਦਾ ਵਾਧਾ ਕਰਤਾ ਜੀ, ਤਿੰਨ ਸੌ ਦੋ ਚ ਹੁਣ ਆ ਗਿਆ ਉਹ।
ਅੱਛਾ ਜੀ, ਠੀਕ ਹੈ।
ਹਾਂਜੀ।
smz news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।